ਸਾਥੀਓ, ਜੈ ਭੀਮ, ਜੈ ਭਾਰਤ। ਅੱਜ ਸਾਡੇ ਕੋਲ ਸਰਦਾਰ ਅਵਤਾਰ ਸਿੰਘ ਕਰੀਮਪੁਰੀ, ਪ੍ਰਧਾਨ ਬਹੁਜਨ ਸਮਾਜ ਪਾਰਟੀ ਪੰਜਾਬ, ਸਾਡੇ ਗ੍ਰਹਿ ਵਿਖੇ ਆਏ ਆ। ਆਓ ਉਹਨਾਂ ਦੇ ਨਾਲ ਅਜੋਕੇ ਮੁੱਦਿਆਂ ਤੇ ਗੱਲਬਾਤ ਕਰੀਏ। ਭਾਜੀ, ਜੈ ਭੀਮ ਜੀ।
ਜੈ ਭੀਮ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਤੁਸੀਂ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਪੰਜਾਬ ਦੇ ਵਿੱਚ ਕੰਮ ਕਰ ਰਹੇ ਇਸ ਟਾਈਮ, ਇਹਦਾ ਕੀ ਮਤਲਬ ਆ, ਇਹ ਸਾਨੂੰ ਜਾਣਕਾਰੀ ਦਿਓ।
ਸਿੱਧੂ ਸਾਹਿਬ, ਇਹਦਾ ਬਹੁਤ ਗੰਭੀਰ ਮਤਲਬ ਆ।
ਹਾਂਜੀ।
ਕਿਉਂਕਿ ਪੰਜਾਬ ਅੱਜ ਤੱਕ ਦੇ 78 ਸਾਲਾਂ ਦੇ ਹਾਕਮਾਂ ਨੇ, ਜਿਹਦੇ ਚ ਅਕਾਲੀ, ਬੀਜੇਪੀ, ਕਾਂਗਰਸ, ਆਪ ਸਾਰੇ ਸ਼ਾਮਲ, ਇਹਨਾਂ ਨੇ ਬਰਬਾਦ ਕਰ ਦਿੱਤਾ।
ਹਾਂਜੀ,
ਸਰੀਰਕ ਪੱਖੋਂ ਵੀ ਬਰਬਾਦ, ਆਰਥਿਕ ਪੱਖੋਂ ਵੀ ਬਰਬਾਦ।
ਹਾਂਜੀ।
ਪੰਜਾਬ ਦੇ ਵਿੱਚ ਸਭ ਤੋਂ ਬੜੀ ਚੁਣੌਤੀ ਹੈ ਡਰੱਗ ਮਾਫੀਆ।
ਹਾਂਜੀ।
ਅੱਜ ਪੰਜਾਬ ਦਾ ਹਰ ਜਾਗਦਾ ਮਨੁੱਖ ਔਰ ਬੁੱਧੀਜੀਵੀ ਇਹ ਕਹਿ ਰਿਹਾ ਕਿ ਪੰਜਾਬ ਨੂੰ ਨਸ਼ਿਆਂ ਨੇ ਖਾ ਲਿਆ, ਪੰਜਾਬ ਦੀ ਜਵਾਨੀ ਖਾ ਲਈ।
ਹਾਂਜੀ। ਠੀਕ ਹੈ। ਸੱਚਾਈ ਹੈ।
ਅਸੀਂ ਬਹੁਜਨ ਸਮਾਜ ਪਾਰਟੀ ਨੇ 15 ਮਾਰਚ ਨੂੰ ਸਾਹਿਬ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਤੇ ਪੰਜਾਬ ਸੰਭਾਲੋ ਮੁਹਿੰਮ ਛੇੜੀ, ਜਿਹਦਾ ਮਕਸਦ ਹੈ ਪੰਜਾਬ ਦੀਆਂ ਮਾਵਾਂ ਦੇ ਪੁੱਤ ਡਰੱਗ ਮਾਫੀਏ ਤੋਂ ਬਚਾਉਣੇ,
ਹਾਂਜੀ।
ਧੀਆਂ ਦਾ ਸੁਹਾਗ ਬਚਾਉਣਾ, ਭੈਣਾਂ ਦੇ ਭਰਾ ਬਚਾਉਣੇ।
ਠੀਕ ਹੈ। ਹਾਂਜੀ।
ਇੰਨੇ ਇੰਨੇ ਕੁ ਬੱਚੇ ਅਨਾਥ ਹੋ ਰਹੇ, ਉਹ ਬੱਚਿਆਂ ਦਾ ਭਵਿੱਖ ਬਚਾਉਣਾ।
ਹਾਂਜੀ।
ਇਸ ਕਰਕੇ ਬਹੁਜਨ ਸਮਾਜ ਪਾਰਟੀ ਨੇ ਪੰਜਾਬ ਦੇ ਇਸ ਹਾਲਾਤ ਨੂੰ, ਪੰਜਾਬ ਦੇ ਇਹਨਾਂ ਹਾਲਾਤਾਂ ਨੂੰ ਧਿਆਨ ਚ ਰੱਖ ਕਿ ਕਿਸੇ ਨੂੰ ਤਾਂ ਉੱਠਣਾ ਪਊ ਨਾ।
ਠੀਕ ਹੈ। ਹਾਂਜੀ।
ਪੰਜਾਬ ਨੂੰ ਦੇਖੋ, 28 ਮੌਤਾਂ ਹੁਣ ਹੋਈਆਂ ਮਜੀਠੇ ਜ਼ਹਿਰੀਲੀ ਸ਼ਰਾਬ ਨਾਲ, ਤਿੰਨ ਹੋਈਆਂ ਲੁਧਿਆਣੇ 'ਚ।
ਹਾਂਜੀ ਹਾਂਜੀ।
ਔਰ ਰੋਜ਼ਾਨਾ ਹੀ ਪਤਾ ਮੀਡੀਏ ਤੇ ਖਬਰਾਂ ਆਉਂਦੀਆਂ ਕਿ ਓਵਰਡੋਜ਼ ਨਾਲ ਨੌਜਵਾਨ ਮਰ ਗਏ।
ਤੁਸੀਂ ਮਜੀਠੇ ਗਏ ਵੀ ਜੀ?
ਮੈਂ ਮਜੀਠੇ ਗਿਆ, ਉਸੇ ਦਿਨ ਗਿਆ।
ਹਾਂਜੀ। ਠੀਕ ਹੈ।
ਮੈਂ ਕਿਹਾ ਕਿ ਵੀ ਇਹ ਬਰਬਾਦ ਹੋ ਗਏ ਪਰਿਵਾਰਾਂ ਨੂੰ 1-1 ਕਰੋੜ ਦੀ ਸਰਕਾਰ ਆਰਥਿਕ ਮਦਦ ਦੇਵੇ, ਇੱਕ ਇੱਕ ਪਰਿਵਾਰ ਨੂੰ ਸਰਕਾਰੀ ਨੌਕਰੀ ਦੇਵੇ, ਔਰ ਜਿਹੜੇ ਦੋਸ਼ੀ ਆ, ਸਿਰਫ ਸ਼ਰਾਬ ਵੇਚਣੇ ਵਾਲਾ ਹੀ ਨਹੀਂ ਕਰਨਾ, ਵੇਚਣੇ ਵਾਲੇ ਦੇ ਨਾਲ ਸ਼ਰਾਬ ਦਾ ਦੇਖੋ, ਇੱਕ ਟ੍ਰੇਡਰ,
ਹਾਂਜੀ। ਹਾਂਜੀ।
ਹੋਲਸੇਲਰ, ਡਿਸਟ੍ਰੀਬਿਊਟਰ, ਪ੍ਰੋਡਿਊਸਰ, ਇਨਵੈਸਟਰ ਔਰ ਫਿਰ ਉਹਦੀ ਪੋਲੀਟੀਕਲ ਫੰਡਿੰਗ ਔਰ ਉਹਦੇ ਪਿੱਛੇ ਪੁਲਿਸ ਪ੍ਰੋਟੈਕਸ਼ਨ, ਇਹ ਸਾਰੇ ਜਿਹੜੀਆਂ ਜੜ੍ਹਾਂ ਆ ਡਰੱਗ ਮਾਫੀਆ ਦੀਆਂ, ਜਦ ਤੱਕ ਉੱਥੇ ਤੱਕ ਕਾਰਵਾਈ ਨਹੀਂ ਹੁੰਦੀ, ਉਦ ਤੱਕ ਡਰੱਗ ਮਾਫੀਆ ਦਾ ਨੈਟਵਰਕ ਟੁੱਟਣਾ ਨਹੀਂ।
ਹਾਂਜੀ। ਹਾਂਜੀ। ਠੀਕ ਹੈ। ਹਾਂਜੀ। ਠੀਕ ਹੈ।
ਔਰ ਇਸੇ ਕਰਕੇ ਕਾਂਗਰਸ, ਅਕਾਲੀ, ਬੀਜੇਪੀ, ਆਪ ਚਾਰੇ ਪਾਰਟੀਆਂ ਦੀਆਂ ਸਰਕਾਰਾਂ ਫੇਲ ਕਿਉਂ ਹੋਈਆਂ?
ਕਿਉਂਕਿ ਇਹ ਗੱਠਜੋੜ ਨਹੀਂ ਟੁੱਟ ਰਿਹਾ ਪੋਲੀਟੀਸ਼ੀਅਨਾਂ ਦਾ, ਪੁਲਿਸ ਦਾ ਔਰ ਡਰੱਗ ਮਾਫੀਆ ਦਾ।
ਹਾਂਜੀ।
ਬਹੁਜਨ ਸਮਾਜ ਪਾਰਟੀ ਇਹ ਸੰਕਲਪ ਲੈ ਕੇ ਚੱਲੀ ਕਿ ਪੰਜਾਬੀ ਵੀਰ ਭੈਣ, ਪੰਜਾਬੀਓ, ਮੇਰੀ ਤੁਹਾਨੂੰ ਬੇਨਤੀ ਹੈ ਕਿ ਪੰਜਾਬ ਗੁਰੂਆਂ ਦੀ, ਯੋਧਿਆਂ ਦੀ, ਸੂਰਬੀਰਾਂ ਦੀ ਧਰਤੀ, ਇਹ ਗੁਰੂਆਂ ਦੀ, ਯੋਧਿਆਂ ਦੀ, ਸੂਰਬੀਰਾਂ ਦੀ ਧਰਤੀ ਨੂੰ ਕਿਆ ਹੋ ਗਿਆ ਕਿ ਹਰ ਜਗ੍ਹਾ ਡਰੱਗ ਨਾਲ ਨੌਜਵਾਨਾਂ ਦੀਆਂ ਲਾਸ਼ਾਂ ਦੇਖਣ ਨੂੰ ਮਿਲ ਰਹੀਆਂ।
ਹਾਂਜੀ। ਹਾਂਜੀ। ਹਾਂਜੀ।
ਤੋਂ ਬਹੁਜਨ ਸਮਾਜ ਪਾਰਟੀ ਨੇ ਜਿਹੜੀ ਪੰਜਾਬ ਸੰਭਾਲੋ ਮੁਹਿੰਮ ਸ਼ੁਰੂ ਕੀਤੀ ਆ, ਮੈਂ 3.75 ਕਰੋੜ ਪੰਜਾਬੀਆਂ ਨੂੰ ਸੱਦਾ ਦਿੰਦਾ ਕਿ ਤੁਸੀਂ ਇਸ ਮੁਹਿੰਮ ਨੂੰ ਆਪਣਾ ਆਸ਼ੀਰਵਾਦ ਦਿਓ, ਇਸ ਮੁਹਿੰਮ ਦੀ ਸ਼ਕਤੀ ਬਣੋ।
ਹਾਂਜੀ।
ਭੈਣਾਂ ਮੈਂ ਬਿਲਕਦੀਆਂ ਰੋਂਦੀਆਂ ਦੇਖੀਆਂ ਮਜੀਠੇ 'ਚ, ਲੁਧਿਆਣੇ 'ਚ, ਜਗ੍ਹਾ ਜਗ੍ਹਾ। ਭੈਣਾਂ ਸਾਡੀ ਇਸ ਮੁਹਿੰਮ ਦੀ ਸ਼ਕਤੀ ਬਣ ਤੋਂ ਅਸੀਂ ਡਰੱਗ ਮਾਫੀਆ ਦੀਆਂ ਜੜ੍ਹਾਂ ਉਖੇੜ ਕੇ ਸੁੱਟ ਦੇ, ਪੰਜਾਬ ਨੂੰ ਨਸ਼ਾ ਮੁਕਤ ਬਣਾ ਕੇ।
ਹਾਂਜੀ। ਠੀਕ ਹੈ। ਹਾਂਜੀ।
ਇਹ ਮੁਹਿੰਮ ਡਰੱਗ ਮਾਫੀਏ ਦਾ ਖਾਤਮਾ ਕਰਨਾ ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਦਾ ਸਭ ਤੋਂ ਵੱਡਾ ਮੁੱਦਾ ਆ।
ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਇਹ ਵੀ ਸੱਤਾ ਵਿੱਚ ਇਸੇ ਕਰਕੇ ਆਇਆ ਕਿ ਲੋਕਾਂ ਨੂੰ ਲਾਰਾ ਲਾਇਆ ਕਿ ਮੈਂ 3 ਮਹੀਨੇ 'ਚ ਨਸ਼ੇ ਖਤਮ ਕਰ ਦਿਆਂਗਾ। ਨਸ਼ੇ ਸਾਨੂੰ ਤਾਂ ਕਿਤੇ ਖਤਮ ਹੁੰਦੇ ਦਿਸਦੇ ਨਹੀਂ। ਤੁਸੀਂ ਇਹ 'ਤੇ ਤੁਹਾਡਾ ਨਜ਼ਰੀਆ ਕੀ ਆ?
ਦੇਖੋ, ਭਗਵੰਤ ਮਾਨ ਜੀ ਜਾਂ ਆਮ ਆਦਮੀ ਪਾਰਟੀ, ਕਿਉਂਕਿ ਇਹ ਪੋਲੀਟੀਕਲੀ ਇਹਨਾਂ ਦਾ ਜਦ ਅਸੀਂ ਮੋਰਲ ਅਥਾਰਟੀ ਦੇਖਦੇ ਹਾਂ, ਇਹ ਮੋਰਲੀ ਮਰ ਚੁੱਕੇ ਆ, ਫਿਜ਼ੀਕਲੀ ਘੁੰਮ ਰਹੇ। ਇਹਨਾਂ ਦੀ ਨੈਤਿਕ ਮੌਤ ਹੋ ਚੁੱਕੀ। ਕਿੱਦਾਂ? ਇਹ ਡਰੱਗ ਮਾਫੀਆ ਦਾ 3 ਮਹੀਨੇ 'ਚ ਖਾਤਮੇ ਦਾ ਵਾਅਦਾ ਕੀਤਾ ਸੀ ਕੇਜਰੀਵਾਲ ਨੇ, ਆਮ ਪਾਰਟੀ ਨੇ ਔਰ ਮੌਜੂਦਾ ਮੁੱਖ ਮੰਤਰੀ ਨੇ ਨਾਲ ਬੈਠ।
ਹਾਂਜੀ। ਠੀਕ ਹੈ।
3.5 ਸਾਲ ਹੋ ਗਏ, ਡਰੱਗ ਮਾਫੀਆ ਹਰ ਦਿਨ ਬੇਖੌਫ ਆਪਣਾ ਕਾਰੋਬਾਰ ਚਲਾ ਰਿਹਾ।
ਹਾਂਜੀ।
ਇਹ ਫਿਰ ਇਹਨਾਂ ਦੀ ਐਜੂਕੇਸ਼ਨ ਕ੍ਰਾਂਤੀ ਫੇਲ, ਇਹਨਾਂ ਦੀ ਖੇਤੀਬਾੜੀ ਕ੍ਰਾਂਤੀ ਫੇਲ, ਇਹਨਾਂ ਦੀ ਸਿਹਤ ਕ੍ਰਾਂਤੀ ਫੇਲ।
ਹਾਂਜੀ। ਠੀਕ ਹੈ।
ਇਹਨਾਂ ਨੇ ਕਿਹਾ ਸੀ ਅਸੀਂ ਸੈਂਡ ਮਾਫੀਏ ਦਾ ਖਾਤਮਾ ਕਰਾਂਗੇ, ਰੇਤ ਮਾਫੀਏ ਦਾ ਫੇਲ, ਕੇਬਲ ਮਾਫੀਏ ਦਾ ਫੇਲ, ਲੈਂਡ ਮਾਫੀਆ ਦੇ ਮੁੱਦੇ ਤੇ ਫੇਲ।
ਹਾਂਜੀ। ਠੀਕ ਹੈ। ਠੀਕ।
ਸੋ ਇਹ ਕਿੱਦਾਂ ਪੰਜਾਬ ਨੂੰ ਕਰਜ਼ਾ ਮੁਕਤ ਕਰਨੇ ਦੀ ਵੀ ਨਹੀਂ ਗਰੰਟੀ ਦਿੱਤੀ ਸੀ, ਜਦ ਕਿ 1 ਲੱਖ ਕਰੋੜ ਦੇ ਕਰੀਬ ਹੁਣ ਤੱਕ ਕਰਜ਼ਾ ਇਹ ਲੈ ਚੁੱਕੇ ਆ।
ਹਾਂਜੀ। ਹਾਂਜੀ।
ਸੋ ਇਹ ਇਹਨਾਂ ਦੀ ਕ੍ਰੈਡੀਬਿਲਟੀ ਔਰ ਇਹਨਾਂ ਦਾ ਕਰੈਕਟਰ ਕਾਂਗਰਸ, ਅਕਾਲੀ ਔਰ ਬੀਜੇਪੀ ਦੀ ਤਰ੍ਹਾਂ ਦਾ ਹੀ ਹੈ। ਆਮ ਆਦਮੀ ਪਾਰਟੀ ਹੈ ਕੀ ਅਸਲ? ਸਾਰੀ ਪਾਰਟੀਆਂ ਦੇ ਠੱਗ ਜਿਹੜੇ ਆ, ਉਹ ਉਹਨਾਂ ਨੇ ਜੁਆਇਨ ਕਰ ਲਿਆ ਆਮ ਆਦਮੀ ਪਾਰਟੀ ਨੂੰ। ਇਸ ਕਰਕੇ ਠੱਗਾਂ ਦਾ ਇੱਕ ਝੁੰਡ ਬਣ ਗਿਆ।
ਠੀਕ ਹੈ ਜੀ।
ਔਰ ਇਹ ਐਕਸਪਰਟ ਆਏ, ਮਤਲਬ ਇਹਨਾਂ ਨੂੰ ਕੁਝ ਸਿੱਖਣਾ ਥੋੜ੍ਹੀ ਪਿਆ।
ਠੀਕ ਹੈ।
ਇਹ ਤਾਂ ਸਾਰੇ ਹੀ ਕੁਝ ਕਾਂਗਰਸ ਤੋਂ ਟ੍ਰੇਨਿੰਗ ਲੈ ਕੇ ਆਏ, ਕੁਝ ਬੀਜੇਪੀ ਤੋਂ ਟ੍ਰੇਨਿੰਗ ਲੈ ਕੇ ਆਏ, ਕੁਝ ਅਕਾਲੀਆਂ ਤੋਂ ਟ੍ਰੇਨਿੰਗ ਲੈ ਕੇ ਆਏ। ਸਾਰੇ ਟ੍ਰੇਨਡ ਮਾਹਰ, ਜਿਨ੍ਹਾਂ ਨੇ ਪਹਿਲਾਂ ਕਾਂਗਰਸੀ ਬਣ ਕੇ ਪੰਜਾਬ ਬਰਬਾਦ ਕੀਤਾ, ਅਕਾਲੀ ਬਣ ਕੇ ਪੰਜਾਬ ਬਰਬਾਦ ਕੀਤਾ, ਭਾਜਪਾ ਬਣ ਕੇ ਪੰਜਾਬ ਬਰਬਾਦ ਕੀਤਾ, ਉਹ ਸਾਰੇ ਦੇ ਸਾਰੇ ਹੁਣ ਆਮ ਆਦਮੀ ਬਣ ਗਏ। ਆਮ ਆਦਮੀ ਬਣ ਕੇ ਇਹਨਾਂ ਨੇ ਰੱਜ ਕੇ ਤਬਾਹੀ ਮਚਾ ਦਿੱਤੀ। ਔਰ ਅੱਜ ਪੰਜਾਬ ਇਹ ਚਾਹੁੰਦਾ ਕਿ ਉਹ ਦਿਨ ਆਵੇ ਜਿੱਦਣ ਇਹਨਾਂ ਤੋਂ ਜੋਕਾਂ ਤੋਂ, ਸਾਨੂੰ ਚੌਹਾਂ ਜੋਕਾਂ ਤੋਂ ਮੁਕਤੀ ਮਿਲੇ।
ਮਤਲਬ ਕਹਿਣ ਦਾ ਮਤਲਬ ਲੋਕ ਇਹਨਾਂ ਨੂੰ ਸਬਕ ਸਿਖਾਉਣਾ ਹੁਣ ਚਾਹੁੰਦੇ ਆ।
ਬਿਲਕੁਲ, ਬਹੁਜਨ ਸਮਾਜ ਬਿਲਕੁਲ ਪਛਤਾ ਰਹੇ ਔਰ ਅਸੀਂ ਪੰਜਾਬ ਦੀ ਜਨਤਾ ਨੂੰ ਇੱਕ ਭਰੋਸਾ ਦੇ ਰਹੇ ਹਾਂ ਕਿ ਦੇਖੋ, ਬੀਐਸਪੀ ਨੇ ਯੂਪੀ ਸੰਭਾਲਿਆ।
ਪਛਤਾ ਰਹੇ ਇਹਨਾਂ ਦੀ ਸਰਕਾਰ ਬਣਾ ਕੇ।
ਸਾਨੂੰ ਇਹ ਕਹਿੰਦੇ ਸੀ ਜੰਗਲ ਰਾਜ, ਕਿੱਦਾਂ ਠੀਕ ਕਰੋਗੇ? ਅਸੀਂ 1,35,000 ਗੈਂਗਸਟਰ ਜਦੋਂ ਫੜੇ, ਅਸੀਂ ਵੱਡੇ ਮਗਰਮੱਛਾਂ ਨੂੰ ਜਦੋਂ ਹੱਥ ਪਾਇਆ ਤਾਂ ਯੂਪੀ ਜੰਗਲ ਤੋਂ ਮੰਗਲ ਰਾਜ ਬਣ ਗਿਆ। ਅੱਜ ਤੱਕ ਲੋਕ ਸਿਫਤਾਂ ਕਰਦੇ ਨੇ ਕਿ ਭੈਣ ਮਾਇਆਵਤੀ ਵਰਗਾ ਲਾਅ ਐਂਡ ਆਰਡਰ ਕੋਈ ਦੇ ਨਹੀਂ ਸਕਦਾ। ਜਦੋਂ ਅਸੀਂ ਯੂਪੀ ਨੂੰ ਠੀਕ ਕਰ ਸਕਦੇ, 25-30 ਕਰੋੜ ਆਬਾਦੀ ਵਾਲੇ ਸੂਬੇ ਨੂੰ, ਤਾਂ ਅਸੀਂ 2.75 ਕਰੋੜ, 3 ਕਰੋੜ ਵਾਲੇ ਨੂੰ ਵੀ ਅਸੀਂ ਠੀਕ ਕਰ ਸਕਦੇ ਹਾਂ। ਅਸੀਂ ਡਰੱਗ ਮਾਫੀਆ, ਪੁਲਿਸ ਔਰ ਪੋਲੀਟੀਸ਼ੀਅਨ, ਇਸ ਗੱਠਜੋੜ ਨੂੰ ਤੋੜਨ ਦੀ ਇੱਛਾ ਸ਼ਕਤੀ ਬਹੁਜਨ ਸਮਾਜ ਪਾਰਟੀ 'ਚ ਹੈ। ਅਸੀਂ ਇਹ ਕਰਕੇ ਦਿਖਾਵਾਂਗੇ। ਪੰਜਾਬੀ ਇੱਕ ਵਾਰੀ ਸਾਡੇ ਤੇ ਵਿਸ਼ਵਾਸ ਕਰਨ। ਦੇਖੋ, ਇਹਨੇ ਕਿਸਾਨ ਵੀ ਕੁੱਟ ਲਏ, ਇਹਨੇ ਮਜ਼ਦੂਰ ਵੀ ਹੁਣ ਸੰਗਰੂਰ ਦੇ ਵਿੱਚ ਕੁੱਟੇ, ਜੇਲ੍ਹ 'ਚ ਭੇਜ ਦਿੱਤੇ। ਗਾਣੇ ਇਹ ਗਾਉਂਦਾ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਲੇਕਿਨ ਕਾਮਾ ਜਦੋਂ ਇਹ ਕਹਿੰਦਾ ਕਿ ਜਿਹੜਾ ਰਾਜਾ ਆਪਣੀ ਰਿਆਸਤ ਭਾਰਤ ਸਰਕਾਰ ਨਾਲ ਐਗਰੀਮੈਂਟ ਕਰਕੇ ਭਾਰਤ ਦੀ ਸੱਤਾ ਦੇ ਵਿੱਚ, ਭਾਰਤ ਦੀ ਜੁਰਿਸਡਿਕਸ਼ਨ ਦੇ ਵਿੱਚ ਮਰਜ ਕਰ ਗਿਆ, ਉਸ ਰਾਜੇ ਦੀ ਜ਼ਮੀਨ ਉਹ ਸਰਕਾਰੀ ਹੋ ਜਾਂਦੀ ਕਾਨੂੰਨ ਅਨੁਸਾਰ, ਐਗਰੀਮੈਂਟ ਅਨੁਸਾਰ। ਖੇਤੀ ਕਾਮੇ ਸੀਰੀ ਕਹਿੰਦੇ ਆ ਕਿ ਸਾਨੂੰ ਇੱਥੇ ਇੰਨਾ ਕੁ ਜ਼ਮੀਨ ਦਾ ਟੁਕੜਾ ਦੇ ਦਿਓ ਕਿ ਸਾਨੂੰ ਘੱਟੋ ਘੱਟ ਆਪਣੇ ਪਸ਼ੂਆਂ ਲਈ ਪੱਠਾ ਔਰ ਘਰ ਲਈ ਸਾਗ ਮਿਲ ਜਾਇਆ ਕਰੇ। ਲੇਕਿਨ ਇਹ ਰਾਜੇ ਨਾਲ ਖੜ ਗਿਆ। 2000 ਪੁਲਿਸ ਕਰਮਚਾਰੀਆਂ ਦੇ ਹੱਥ 'ਚ ਡੰਡੇ ਫੜਾਤੇ ਕਿ ਕਾਮੇ ਜੇ ਆਉਣ ਮਾਲਕ ਬਣਨੇ ਲਈ ਤਾਂ ਡੰਡੇ ਮਾਰ ਕੇ ਉਹਨਾਂ ਨੂੰ ਭਜਾ ਦਿਓ। ਔਰਤਾਂ, ਐਸਾ ਜਾਬਰ ਰਾਜਾ, ਇਹਨੇ ਪੰਜਾਬ ਦੀਆਂ ਧੀਆਂ ਜੇਲ੍ਹ 'ਚ ਭੇਜਣ ਲੱਗੇ ਨੇ ਸ਼ਰਮ ਨਹੀਂ ਕੀਤੀ। ਇਹਨੇ ਪੰਜਾਬ ਦੀ ਮਾਂ ਨੂੰ ਜੇਲ੍ਹ 'ਚ ਭੇਜਣ ਲੱਗੇ ਸ਼ਰਮ ਨਹੀਂ ਕੀਤੀ। ਇਹਨੇ ਬਜ਼ੁਰਗਾਂ ਨੂੰ ਭੇਜਣ ਲੱਗੇ ਸ਼ਰਮ ਨਹੀਂ ਕਰੀ। ਬਹੁਜਨ ਸਮਾਜ ਪਾਰਟੀ ਨੇ ਉੱਥੇ ਜਾ ਕੇ ਲੜਾਈ ਲੜੀ ਤਾਂ ਅਸੀਂ ਉਹ ਬਜ਼ੁਰਗ ਔਰ ਧੀਆਂ ਛਡਾਈਆਂ। ਅਜੇ ਵੀ ਕੁਝ ਨੌਜਵਾਨ ਅੰਦਰ ਵਾ, ਉਹਨਾਂ ਲਈ ਵੀ ਸਾਡੀ ਲੜਾਈ ਜਾਰੀ ਹੈ। ਔਰ 27 ਤਰੀਕ ਨੂੰ ਅਸੀਂ ਪੰਜਾਬ ਬੀਐਸਪੀ ਦੀ ਮੀਟਿੰਗ ਬੁਲਾ ਲਈ ਹੈ ਕਿ ਭਾਈ ਅਗਰ ਇਹ ਸਰਕਾਰ ਨੇ 100% ਦੋਸ਼ੀ ਨਾ ਛੱਡੇ ਔਰ ਜ਼ਮੀਨ ਦਾ ਬਟਵਾਰਾ ਨਾ ਸ਼ੁਰੂ ਕੀਤਾ, ਤਾਂ ਅਸੀਂ 27 ਤਰੀਕ ਨੂੰ ਬੈਠ ਕੇ ਵਿਚਾਰ ਵਟਾਂਦਰਾ ਕਰਕੇ ਅਗਲੀ ਸੰਘਰਸ਼ ਦੀ ਰਣਨੀਤੀ ਦਾ ਐਲਾਨ ਕਰਾਂਗੇ। ਇਹਨੇ ਕਿਸਾਨ ਵੀ ਕੁੱਟ ਲਏ, ਕਿਸਾਨਾਂ ਦੀਆਂ ਟਰੈਲੀਆਂ ਚੁੱਕ ਲੈ ਗਏ। ਮਤਲਬ ਕਦੀ ਟਰੈਲੀਆਂ ਚੋਰੀ ਦੀ, ਤੁਸੀਂ ਸਰਕਾਰ ਟਰੈਲੀਆਂ ਹੀ ਚੋਰੀ ਕਰ ਲਓ। ਐਸਾ ਕਦੀ ਦੇਖੋ?
ਉਹ ਤਾਂ ਐਮਐਲਏ ਦੇ ਲੋਕ ਤੇ ਇਲਜ਼ਾਮ ਲਾਇਆ ਕਿਸਾਨਾਂ ਨੇ।
ਹੁਣ ਇਹਨਾਂ ਦਾ ਜਲੰਧਰ 'ਚ ਇੱਕ ਐਮਐਲਏ ਇਹੀ ਕਹਿੰਦੇ ਆਪਣੀ ਇਨਕੁਆਇਰੀ 'ਚ ਨਹੀਂ, ਅੱਜ ਹਾਈ ਕੋਰਟ 'ਚ ਕਿਹਾ, ਇਹ ਨਹੀਂ ਅੱਜ ਕੋਰਟ 'ਚ ਕਿਹਾ ਉਹਦਾ ਰਿਮਾਂਡ ਲੈਣ ਵੇਲੇ ਕਿ ਇਹ ਜਾਲੀ ਨੋਟਿਸ ਕਢਵਾਉਂਦਾ ਸੀ ਮਿਊਨਿਸਪਲ ਕਾਰਪੋਰੇਸ਼ਨ ਤੋਂ, ਉਹ ਤੋਂ ਫਿਰ ਪੈਸੇ ਲੈ ਕੇ ਨੋਟਿਸ ਬੰਦ ਕਰਵਾਉਂਦਾ ਸੀ। ਮੈਂ ਹੁਣ ਇਹ ਕਹਿਣਾ ਚਾਹੁੰਦਾ ਕਿ ਇਦਾਂ ਦੀ ਘਟਨਾ ਹੀ ਜਿਹੜੀ ਆ ਉਹ ਹੁਸ਼ਿਆਰਪੁਰ 'ਚ ਹੋਈ। 30-40 ਸਾਲ ਦੇ ਜਿਹੜੇ ਲੋਕ ਰਹੀਮਪੁਰ ਦੇ ਵਿੱਚ ਜਿਨ੍ਹਾਂ ਨੇ ਜਗ੍ਹਾ ਦੀਆਂ ਰਜਿਸਟਰੀਆਂ ਕਰਾਈਆਂ, ਘਰਾਂ 'ਚ ਰਹਿ ਰਹੇ ਆ, ਇੱਕ ਦਿਨ ਪਹਿਲਾਂ ਨੋਟਿਸ ਲਾਤੇ ਤੇ ਕੱਲ ਨੂੰ ਤੁਹਾਡੇ ਘਰ ਤੋੜ ਦੇਣੇ। ਤੋ ਇਹਦੀ ਵੀ ਪੰਜਾਬ ਦੀ ਸਰਕਾਰ ਵਿਜੀਲੈਂਸ ਤੋਂ ਇਨਕੁਆਇਰੀ ਕਰਾਵੇ ਕਿ ਇਹਦੇ ਪਿੱਛੇ ਵੀ ਕੋਈ ਪੋਲੀਟੀਕਲ ਮਨਸ਼ਾ, ਕਿਤੇ ਕਰਪਸ਼ਨ ਤਾਂ ਨਹੀਂ, ਬਲੈਕਮੇਲਿੰਗ ਦੀ ਤਾਂ ਨਹੀਂ ਕਿ ਉਹ ਸਾਡੇ ਕੋਲ ਆਣ ਤਾਂ ਅਸੀਂ ਉਹਨਾਂ ਤੋਂ ਪੈਸਾ ਲੁੱਟੀਏ। ਜਿੱਦਾਂ ਇਹਨਾਂ ਦਾ ਇੱਕ ਵਿਧਾਇਕ ਜੇ ਜਲੰਧਰ 'ਚ ਲੁੱਟ ਸਕਦਾ, ਹੋ ਸਕਦਾ ਕੋਈ ਹੁਸ਼ਿਆਰਪੁਰ 'ਚ ਵੀ ਐਸਾ ਲੁਟੇਰਾ ਕੋਈ ਐਮਐਲਏ ਹੋਵੇ ਜਾਂ ਕੋਈ ਅਧਿਕਾਰੀ ਹੋਵੇ। ਤੋ ਇਹ ਜਾਂਚ ਦਾ ਵਿਸ਼ਾ ਹੈ।
ਠੀਕ ਹੈ।
ਤੋ ਸਰਕਾਰ ਨੂੰ ਚਾਹੀਦਾ ਹੈ ਜਾਂਚ ਕਰੇ, ਤੱਥ ਸਾਹਮਣੇ ਰੱਖੇ। ਲੇਕਿਨ ਬਹੁਜਨ ਸਮਾਜ ਪਾਰਟੀ ਮਜੀਠੇ ਦੇ ਵਿੱਚ ਜ਼ਹਿਰੀਲੀ ਸ਼ਰਾਬ ਨਾਲ 28 ਮੌਤਾਂ ਹੋਈਆਂ, ਅਸੀਂ ਉੱਥੇ ਵੀ ਲੜਾਈ ਲੜੀ। ਅਸੀਂ ਲੁਧਿਆਣੇ ਵੀ ਪਹੁੰਚੇ, ਅਸੀਂ ਸੰਗਰੂਰ ਵੀ ਪਹੁੰਚੇ, ਅਸੀਂ ਰਹੀਮਪੁਰ ਵੀ ਪਹੁੰਚੇ, ਅਸੀਂ ਫਿਲੌਰ ਦੇ ਵਿੱਚ ਬਾਬਾ ਸਾਹਿਬ ਦੇ ਬੁੱਤ ਦੀ ਬੇਅਦਬੀ ਹੋਈ, ਅਸੀਂ ਉੱਥੇ ਵੀ 4 ਦਿਨ 4 ਰਾਤਾਂ ਬੀਐਸਪੀ ਧਰਨੇ ਤੇ ਰਹੀ। ਬਹੁਜਨ ਸਮਾਜ ਪਾਰਟੀ ਦਾ ਇਹ ਕਹਿਣਾ ਕਿ ਜ਼ਹਿਰੀਲੀ ਸ਼ਰਾਬ ਦੀਆਂ ਦੁਕਾਨਾਂ ਭਗਵੰਤ ਮਾਨ ਜੀ ਤੁਸੀਂ ਕਿਰਤੀਆਂ, ਕਾਮਿਆਂ, ਗਰੀਬਾਂ ਦੇ ਮਹੱਲਿਆਂ 'ਚ ਜਿਹੜੀਆਂ ਖੁਲਵਾਈਆਂ, ਇਹਨੂੰ ਬੰਦ ਕਰਵਾਓ।
ਇਹਦਾ ਲਾਸਟ ਕੁਐਸਚਨ ਹੈ। ਬੀਤੇ ਮਹੀਨੇ ਨਾ ਕਿ ਹਾਈ ਕੋਰਟ ਦੇ ਵਿੱਚ ਕੋਈ 20 ਦੇ ਨੇੜੇ ਦੇ ਲਗਭਗ ਲਾ ਅਫਸਰ ਰੱਖਣੇ ਸੀ, ਇਹ ਸਰਕਾਰ ਨੇ ਉੱਥੇ ਲਿਖ ਕੇ ਦਿੱਤਾ ਕਿ ਸ਼ਡਿਊਲ ਕਾਸਟਾਂ ਦੇ ਕੋਈ ਕਾਬਲ ਬੰਦੇ ਨਹੀਂ ਹੈ। ਇਹ ਕੀ ਸਰਕਾਰ ਸ਼ਡਿਊਲ ਕਾਸਟ ਐਂਟੀ ਨਹੀਂ ਹੈਗੀ?
ਦੇਖੋ, ਇਹ ਸਰਕਾਰ ਜਿਹੜੀ ਆ, ਮੈਂ ਤਾਂ ਕਿਹਾ ਕਿ ਜਿਹੜੀ ਇਹਨੇ ਹਰ ਕਿਸਮ ਦੇ ਨੈਤਿਕ ਹੱਦਬੰਨਾਂ ਪਾਰ ਕਰ ਲਿਆ। ਕਾਂਗਰਸ ਵੀ ਐਂਟੀ ਦਲਿਤ ਹੋ। ਕਾਂਗਰਸ ਨੇ ਵੀ ਪੱਤਰ ਲਿਖ ਕੇ ਪੰਡਿਤ ਨਹਿਰੂ ਨੇ ਦੇਸ਼ ਦੇ ਮੁੱਖ ਮੰਤਰੀਆਂ ਨੂੰ ਭੇਜਿਆ ਸੀ ਕਿ ਰਿਜ਼ਰਵੇਸ਼ਨ ਚੋਂ ਇਨਐਫੀਸ਼ੀਐਂਟ ਲੋਕ ਚੁਣ ਕੇ ਆਉਂਦੇ ਐ ਸਰਕਾਰੀ ਅਦਾਰਿਆਂ ਦੇ ਵਿੱਚ ਔਰ ਉਹਦੇ ਨਾਲ ਦੇਸ਼ ਦੀ ਐਫੀਸ਼ੀਐਂਸੀ ਤੇ ਬੁਰਾ ਪ੍ਰਭਾਵ ਪੈਂਦਾ। ਇਹ ਪੰਡਿਤ ਨਹਿਰੂ ਨੇ ਦੇਸ਼ ਦੇ ਮੁੱਖ ਮੰਤਰੀਆਂ ਨੂੰ ਪੱਤਰ ਲਿਖਿਆ। ਉਹੀ ਕੁਛ ਉਹਨੇ 1961 ਚ ਲਿਖਿਆ, ਭਗਵੰਤ ਮਾਨ 2024-25 ਚ ਕਹਿੰਦਾ ਹੈ। ਮਤਲਬ ਇੱਕ ਮੈਂ ਤਾਂ ਕਿਹਾ ਨਾ ਭਈ ਇਹ ਸਾਰੇ ਹੀ ਇੱਕੋ ਹੀ ਸੋਚ ਦੇ ਲੋਕ। ਇਹ ਕਾਂਗਰਸ, ਅਕਾਲੀ, ਬੀਜੇਪੀ, ਆਪ, ਇਹਨਾਂ ਦਾ ਸਿਰਫ ਪਗੜੀਆਂ ਦਾ ਅੰਤਰ ਹੈਗਾ, ਪਰ ਖੋਪੜੀ ਦਾ ਕੋਈ ਅੰਤਰ ਨਹੀਂ।
ਠੀਕ ਹੈ।
ਸੋਚ ਇੱਕੋ ਹੀ। ਇਸ ਕਰਕੇ ਇਹ ਦਲਿਤ ਵਿਰੋਧੀ ਵੀ ਆ, ਇਹ ਪਛੜੇ ਵਿਰੋਧੀ ਵੀ ਆ, ਨਾ ਇਹਨੇ ਮੰਡਲ ਲਾਗੂ ਕਰੀ। ਇਹ ਕਿਸਾਨ ਵਿਰੋਧੀ ਵੀ ਆ, ਵਪਾਰੀ ਵਿਰੋਧੀ ਵੀ ਆ, ਇਹ ਨੌਜਵਾਨਾਂ ਦੇ ਭਵਿੱਖ ਨੂੰ ਬਰਬਾਦ ਕਰਨ ਲਈ ਵੀ ਜ਼ਿੰਮੇਵਾਰ ਹੋ, ਇਹ ਬੇਰੁਜ਼ਗਾਰਾਂ ਨੂੰ ਕੁੱਟਣ ਲਈ, ਇਹ ਬੇਰੁਜ਼ਗਾਰ ਧੀਆਂ ਦੇ ਵਾਲ ਨੋਚਣ ਲਈ ਵੀ ਜ਼ਿੰਮੇਵਾਰ ਆ। ਤੋ ਬਹੁਜਨ ਸਮਾਜ ਪਾਰਟੀ ਇਸੇ ਕਰਕੇ ਪੰਜਾਬੀਆਂ ਨੂੰ ਸੱਦਾ ਦਿੰਦੀ ਆ ਕਿ ਆਓ 2.75 ਕਰੋੜ ਪੰਜਾਬੀਓ, ਤੁਸੀਂ ਯੋਧਿਆਂ, ਸੂਰਬੀਰਾਂ, ਸੰਤਾਂ, ਗੁਰੂਆਂ, ਫਾਂਸੀਆਂ ਦੇ ਰੱਸੇ ਚੁੰਮਣ ਵਾਲੇ ਆਜ਼ਾਦੀ ਲਈ ਜਿਹੜੇ ਉਹਨਾਂ ਦੀ ਔਲਾਦ, ਆਓ ਪੰਜਾਬ ਨੂੰ ਇਸ ਘੋਰ ਅੰਧਕਾਰ ਚੋਂ ਕੱਢਣ ਲਈ ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਦਾ ਹਿੱਸਾ ਬਣੀਏ। ਔਰ ਪੰਜਾਬ ਸੰਭਾਲੋ ਮੁਹਿੰਮ ਦੀ ਸਫਲਤਾ ਹੀ ਪੰਜਾਬ ਦੀ ਜਨਰੇਸ਼ਨ ਨੂੰ ਬਚਾ ਸਕਦੀ ਆ। ਪੰਜਾਬ ਨੂੰ
ਮੌਕਾ ਤੁਸੀਂ ਕਹਿੰਦੇ ਪੰਜਾਬੀ ਲੋਕਾਂ ਨੇ ਕਿ ਇੱਕ ਮੌਕਾ ਸਾਨੂੰ ਵੀ ਦਿਓ।
ਅਸੀਂ ਪੰਜਾਬੀਆਂ ਨੂੰ ਕਹਿੰਦੇ ਹਾਂ ਕਿ 78 ਸਾਲ ਤੁਸੀਂ ਉਹਨਾਂ ਨੂੰ ਅਜਮਾਇਆ, ਜਿਨ੍ਹਾਂ ਨੂੰ 78 ਸਾਲ ਅਜਮਾਉਣ ਤੋਂ ਬਾਅਦ ਤੁਸੀਂ ਸਾਰੇ ਹੀ ਆਪਣੇ ਬੱਚੇ ਜਹਾਜ਼ੇ ਚਾੜ੍ਹਨ ਲੱਗੇ ਕਿ ਸਾਨੂੰ ਇੱਥੇ ਭਵਿੱਖ ਹੀ ਨਹੀਂ ਨਜ਼ਰ ਆਉਂਦਾ। ਜਿਹਦੀ ਔਲਾਦ ਦਾ ਭਵਿੱਖ ਬਰਬਾਦ ਕਰ ਦਿੱਤਾ, ਕਿਆ ਉਹ ਸੱਤਾ ਦੇ ਹੱਕਦਾਰ ਹੋ ਸਕਦਾ?
ਨਹੀਂ, ਨਹੀਂ, ਕਦੇ ਵੀ।
ਜਿਹੜੇ ਡਰੱਗ ਦੀ, ਚਿੱਟੇ ਦੀ ਹੋਮ ਡਿਲੀਵਰੀ ਕਰ ਰਹੇ, ਪਿੰਡ ਪਿੰਡ ਵਿੱਚ ਜ਼ਹਿਰੀਲੀ ਸ਼ਰਾਬ ਦੀਆਂ ਦੁਕਾਨਾਂ ਖੋਲ੍ਹ ਰਹੇ, ਧਾਰਮਿਕ ਸਥਾਨਾਂ ਮੂਹਰੇ ਸ਼ਰਾਬ ਦੀਆਂ ਦੁਕਾਨਾਂ ਖੋਲ੍ਹਣ ਲੱਗੇ ਲੱਜਾ ਨਹੀਂ ਕਰਦੇ। ਪੰਜਾਬ ਨੂੰ ਕਰਜ਼ੇ ਦੇ ਬੋਝ ਥੱਲੇ ਦਬਾ ਦਿੱਤਾ ਹੈ। ਸਕੂਲ ਅਧਿਆਪਕਾਂ ਤੋਂ ਖਾਲੀ ਪਏ ਆ, ਮਾਸਟਰ ਡਾਕਟਰਾਂ ਤੋਂ ਖਾਲੀ ਪਏ ਆ, ਕਿਸਾਨ ਕੁੱਟ ਖਾ ਰਹੇ। ਇਸ ਕਰਕੇ ਮੈਂ ਕਹਿੰਦਾ 78 ਸਾਲਾਂ ਦੇ ਜਾਬਰ ਹਾਕਮਾਂ ਨੂੰ ਰੱਦ ਕਰਕੇ ਇੱਕ ਮੌਕਾ ਬਹੁਜਨ ਸਮਾਜ ਪਾਰਟੀ ਨੂੰ ਦਿਓ ਪੰਜਾਬੀਓ, ਅਸੀਂ ਤੁਹਾਡੀਆਂ ਉਮੀਦਾਂ ਤੇ ਖਰੇ ਉਤਰਾਂਗੇ। ਇਸ ਕਰਕੇ ਮੇਰੀ ਤੁਹਾਨੂੰ ਸਨਿਮਰ ਬੇਨਤੀ ਆ ਕਿ ਪੰਜਾਬ ਦੇ ਹਿੱਤਾਂ ਦੀ ਖਾਤਰ, ਪੰਜਾਬ ਦੇ ਭਵਿੱਖ ਦੇ ਨਿਰਮਾਣ ਦੀ ਖਾਤਰ, ਇੱਕ ਨਵਾਂ ਸਿਹਤਮੰਦ ਪੰਜਾਬ ਖੜ੍ਹਾ ਕਰਨ ਦੀ ਖਾਤਰ ਆਓ ਬਹੁਜਨ ਸਮਾਜ ਪਾਰਟੀ ਨੂੰ ਇੱਕ ਮੌਕਾ ਦੇਣ ਲਈ ਪੰਜਾਬ ਸੰਭਾਲੋ ਮੁਹਿੰਮ ਦਾ ਹਿੱਸਾ ਬਣੋ। ਧੰਨਵਾਦ।
ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਸਾਨੂੰ ਟਾਈਮ ਦਿੱਤਾ। ਚੌਧਰੀ ਗੁਰਨਾਮ ਸਿੰਘ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਮੈਂ ਪੰਜਾਬ ਦੇ ਵਾਸੀਆਂ ਨੂੰ ਮੈਂ ਆਪਣਾ ਵੀ ਬੇਨਤੀ ਕਰਦਾ, ਤੁਸੀਂ ਉਹਨੂੰ ਬਦਲਾਅ ਵਾਲਿਆਂ ਦਾ ਹਾਲ ਚਾਲ ਦੇਖ ਲਿਆ ਕਿ ਕਿਹਨੂੰ ਬਦਲਾਅ ਕਿੱਦਾਂ ਹੋਇਆ, ਕਿੱਦਾਂ ਨਹੀਂ ਹੋਇਆ। ਹੁਣ ਇੱਕ ਇੱਕ ਟਾਈਮ BSP ਨੂੰ ਵੀ ਦੇ, ਬਹੁਜਨ ਸਮਾਜ ਪਾਰਟੀ ਨੂੰ ਵੀ ਇੱਕ ਟਾਈਮ ਦੇਖੋ, ਜਿੱਦਾਂ ਇਹਨੇ ਯੂਪੀ ਦੇ ਵਿੱਚ, ਉੱਤਰ ਪ੍ਰਦੇਸ਼ 'ਚ ਕੰਮ ਕਰਕੇ ਦਿਖਾਏ, ਇੱਥੇ ਵੀ ਕਰਕੇ ਦਿਖਾਲਣਗੇ ਕਿ ਦੁਬਾਰਾ ਫੇਰ ਬੇਨਤੀ, ਇੱਕ ਸਮਾਂ ਇਹਨਾਂ ਨੂੰ ਦੇ ਦਿਓ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।